ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਆਪਾਂ ਧਾਲੀਵਾਲ ਡੇਅਰੀ ਫਾਰਮ ਚੋਂ ਬਣਾਉਣ ਜਾ ਰਹੇ ਹਾਂ ਜੀ। ਬਾਈ ਕੋਲੇ ਦੋ ਪਸ਼ੂ ਨੇ, ਇੱਕ ਤਾਂ ਝੋਟੀ ਆ ਗੱਭਣ ਤੇ ਇੱਕ ਤਾਜੀ ਸੂਈ ਵੈੜ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਕੰਮ ਆਪਣਾ ਵੀਰੇ ਬਹੁਤ ਪੁਰਾਣਾ ਹਨਾ?
ਹਾਂਜੀ ਹਾਂਜੀ ਹਾਂਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਵੀਰੇ।
ਵੀਰੇ ਨਾਮ ਮੇਰਾ ਨਿਰਮਲ ਸਿੰਘ ਆ, ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ।
ਠੀਕ ਆ।
ਹਾਂਜੀ।
ਤਹਿਸੀਲ ਆਪਾਂ ਨੂੰ ਕਿਹੜੀ ਠੀਕ ਆ ਵੀਰੇ, ਨੇੜੇ ਪਿੰਡ ਕਿਹੜਾ ਕਿਹੜਾ ਰਹਿ ਜਾਂਦਾ?
ਤਪਾ ਪੈਂਦੀ ਹੈ ਵੀਰੇ। ਆ ਨੇੜੇ ਪਿੰਡ ਬਾਈ ਆਪਣਾ ਟੱਲੇਵਾਲ ਤੇ ਬਖਤਗੜ੍ਹ ਆ।
ਠੀਕ ਆ, ਟੱਲੇਵਾਲ ਤੇ ਬਖਤਗੜ੍ਹ।
ਬਖਤਗੜ੍ਹ ਵੀਰੇ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 75299 ਵੀਰੇ, 48608।
ਠੀਕ ਆ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇੱਧਰੋਂ ਸਟਾਰਟ ਕਰ ਦਈਏ ਵੀਰੇ?
ਹਾਂਜੀ, ਇਧਰੋਂ ਕਰਨੇ, ਇਧਰੋਂ ਕਰ ਲਓ, ਇਧਰੋਂ ਕਰ ਲਓ।
ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਬਾਈ ਦੂਜਾ ਸੂਆ ਸੂਈ ਵੀ ਆ।
ਕਦੋਂ ਸੂਈ ਆ ਵੀਰੇ?
ਇਹ ਵੀਰੇ ਕੱਲ ਸੂਈ ਆ।
ਦੂਜਾ ਸੂਆ।
ਮਾਲਕਾਂ ਨੂੰ ਸੂਈ ਸਵਾਈ ਲੈ ਦੇ ਦੋ, ਐ ਮੰਨ ਕੇ ਚੱਲ ਵੀ ਉਹ ਦੱਸਦੇ ਸੀ 8-9 ਵਜੇ ਸੂਈ ਸੀ।
8-9 ਵਜੇ ਸੂਈ ਸੀ। ਜੇਰ ਵਗੈਰਾ ਓਕੇ ਆ ਵੀਰੇ?
ਮਾਲਕ ਕਹਿੰਦੇ ਵੀ ਓਕੇ ਆ ਬਾਈ।
ਠੀਕ ਆ।
ਹਾਂ ਬਾਈ।
ਵੀ ਓਕੇ ਆ ਬਾਈ ਕਹਿੰਦਾ।
ਹਾਂ।
ਤੇ ਕੀ ਰਿਕਾਰਡ ਦੱਸਿਆ ਵੀਰੇ ਪਿਛਲੇ ਸੂਏ ਦਾ?
ਉਹ ਕਹਿੰਦੇ ਬਾਈ ਦੁੱਧ ਦਿੱਤਾ 20 ਕਿਲੋ ਇਹਨੇ।
20 ਲੀਟਰ ਦੁੱਧ ਦਿੱਤਾ ਹੈਗਾ।
ਦਿੱਤਾ, ਹਾਂ ਵੀਰੇ।
ਬੱਚਾ ਕੀ ਦਿੱਤਾ ਬਾਈ?
ਬੱਚਾ ਵੀਰੇ ਵੱਛਾ ਦਿੱਤਾ।
ਬੱਚਾ ਵੱਛਾ ਦਿੱਤਾ ਹੈਗਾ।
ਹਾਂਜੀ।
ਤੇ ਕੱਦ ਵੱਡ ਬਹੁਤ ਆ ਯਾਰ ਵੈੜ ਦਾ।
ਹਾਂਜੀ ਹਾਂਜੀ ਹਾਂਜੀ।
ਬਰੀਕੀ ਵਾਲੀ ਬਾਈ ਵੈੜ ਆ, ਬਾਕੀ ਦੱਸਦੀ ਆ, ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ। ਬਾਕੀ ਫੈਟ ਫੂਡ ਵੀ ਦੱਸਦੇ ਹੋਣਗੇ।
ਹਾਂ, ਚੰਗੀ ਆਉਂਦੀ ਆ ਬਾਈ ਫੈਟ ਫੂਡ।
ਲੈ ਬਾਈ ਥਣ ਦੀ ਕੁਆਲਿਟੀ ਚੈੱਕ ਕਰ ਲਓ, ਬੜਾ ਸੋਹਣਾ ਥਣ ਲੱਗਿਆ, ਗੁਲਾਬੀ ਗੁਲਾਬੀ ਥਣ ਆ, ਮੁੱਠੀ ਵਾਲਾ ਥਣ ਆ, ਨਾੜਾਂ ਨੂੜਾਂ ਨਾ ਲੇਵੇ ਤੇ ਪੂਰੀਆਂ ਚਮਕਦੀਆਂ ਕਿ ਨਹੀਂ ਬਾਈ?
ਹਾਂਜੀ ਹਾਂਜੀ ਬਾਈ।
ਖੋਲ ਦੇ ਭਰਾ, ਤੋਰ ਦੇ ਖੋਲ ਕੇ। ਬਾਈ ਸਨੱਖ ਪੁਣਾ ਵੈੜ ਚ ਫੁੱਲ ਆ। ਬਾਕੀ ਬਾਈ ਨੇ ਦੁੱਧ ਦਾ ਰਿਕਾਰਡ ਵੀ ਚੰਗਾ ਦੱਸਿਆ। ਬਾਈ ਐਤਕੀ ਕਿੰਨਾ ਕੁ ਦੇ ਦੂ ਐਸਟੀਮੇਟ ਜਾ?
ਐਤਕੀ ਬਾਈ ਮੰਨ ਕੇ ਚੱਲੀਏ 20 ਕਿਲੋ ਤਾਂ ਆਰਾਮਦਾਰੀ ਨਾਲ ਹੀ ਦੇ ਦੂਗੀ, ਪਲੱਸ ਵੀ ਸਕਦੇ ਤੇ ਘੱਟ ਨਹੀਂ ਦਿੰਦੀ ਕਹਿਣ ਦਾ ਆਪਾਂ। ਬਾਕੀ ਦੁੱਧ ਹੁੰਦਾ ਵੀਰੇ ਸੇਵਾ ਦਾ।
ਵੀਰੇ ਜਾਇਜ਼ ਗੱਲ ਆ, ਬਾਕੀ ਸੇਵਾ ਦਾ ਭਾਵੇਂ ਅਗਲਾ 15 ਕੱਢ ਲੇ, ਭਾਵੇਂ ਅਗਲਾ 5 ਕੱਢ ਲੇ, ਭਾਵੇਂ 20 ਕੱਢ ਲੇ।
ਹਾਂ ਵੀਰੇ ਹਾਂ, ਅਗਲੇ ਦੀ ਹੁੰਦੀ ਆ ਬਾਈ ਸੇਵਾ।
ਉਹ ਅਗਲੇ ਦੀ ਉਹ ਹੈ। ਲੈ ਬਾਈ ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਆ। ਬਾਕੀ ਨਾ ਫਿਕਸ ਜਿਹਾ ਹਵਾਨਾ ਕਰਮ ਵਾਲੀ ਦਾ ਤਿਆਰ ਕਰਿਆ ਵਾ, ਟੁੱਟ ਮੇਲੇ ਵਾਲੀ ਵੈੜ ਨਹੀਂ।
ਹਾਂ ਵੀਰੇ ਹਾਂ।
ਇਹ ਨਹੀਂ ਹੈਗਾ ਵੀ ਜਦੋਂ ਸੂਏ ਸੂਗੀ ਇਹ ਟੁੱਟ ਜੂਗਾ, ਇਹਨੇ ਐਂ ਹੀ ਰਹਿਣਾ ਜਿਵੇਂ ਹੈਗਾ ਫਿਕਸ ਜਿਹਾ। ਲੈ ਬਾਈ ਥਣ ਦੀ ਬਨਾਵਟ ਚੈੱਕ ਕਰ ਲਓ, ਬਹੁਤ ਸੋਹਣਾ ਥਣ ਲੱਗਾ ਵਾ, ਅੱਡਰ ਵੀ ਫਿਕਸ ਹਵਾਨਾ ਤਿਆਰ ਕਰਿਆ ਵਾ।
ਹਾਂ,
ਠੰਡੀ ਸੀਲ ਕਿਵੇਂ ਆ ਬਾਈ?
ਪੂਰੀ ਆ ਵੀਰੇ, ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਠੀਕ ਆ।
ਹਾਂ ਵੀਰੇ।
ਬਾਈ ਕਹਿੰਦਾ ਪੂਰੀ ਠੰਡੀ ਸੀਲ ਆ, ਧਾਰਾਂ ਆਪਾਂ ਮਾਰ ਕੇ ਦਿਖਾ ਦਿੰਨੇ ਆ। ਲੈ ਬਾਈ ਠੰਡੀ ਸੀਲ ਚੈੱਕ ਕਰ ਲਓ, ਵੀਰ ਨੇ ਕੋਈ ਨਿਆਣਾ ਨਹੀਂ ਪਾਇਆ, ਬਾ ਕਮਾਲ ਦੀ ਧਾਰ ਆ ਬਾਈ। ਧਾਰ ਬਹੁਤ ਚੰਗੀ ਵਰਦੀ ਆ ਯਾਰ ਹਨਾ, ਖੜਕਾ ਹੁੰਦਾ ਚਵਾਈ ਦੱਸਦੀ ਆ ਵੀ ਬਾਕੀ ਚਵਾਈ ਹੈਗੀ ਆ।
ਹਾਂ।
ਕੋਈ ਵੀਰ ਨੇ ਬਾਈ ਪਸਮਾ ਨਹੀਂ ਕਰਾਇਆ, ਐਂ ਚੋਣ ਬਹਿ ਗਿਆ ਬਾਈ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ, ਇੰਨੀ ਠੰਡੀ ਸੀਲ ਆ।
ਤੇ ਹਜੇ ਤਾਂ ਪਸਮਾ ਨਹੀਂ ਕਰਾਇਆ ਬਾਈ। ਥਣ ਦੀ ਕੁਆਲਿਟੀ ਚੈੱਕ ਕਰ ਲਓ, ਇੰਨਾ ਸੋਹਣਾ ਕੱਢਦੀ ਆ ਵੀ ਕਮਾਲ ਹੀ ਹੋ ਜਾਂਦੀ ਆ ਕਿ ਨਹੀਂ ਬਾਈ? ਤੇ ਜਵਾਕ ਝੋਲੇ ਇੰਨਾ ਸੋਹਣਾ ਥਣ।
ਹਾਂਜੀ ਹਾਂਜੀ ਹਾਂਜੀ।
ਤੇ ਅੱਡਰ ਚੈੱਕ ਕਰ ਲਓ ਬਾਈ, ਫਿਕਸ ਅੱਡਰ ਆ, ਬਹੁਤ ਸੋਹਣਾ ਅੱਡਰ ਤਿਆਰ ਕਰਿਆ ਵਾ ਕਰਮ ਵਾਲੀ ਦਾ। ਤੇ ਕੀ ਮੁੱਲ ਆ ਬਾਈ ਫਿਰ ਦੇਣ ਲੈਣ ਦਾ?
ਮੁੱਲ ਵੀਰੇ ਇਹਦਾ ਹੈਗਾ 75,000 ਰੁਪਿਆ।
ਠੀਕ ਆ, ਮੌਕੇ ਤੇ ਮਾਨਤਾਨ ਹੋ ਜੂ।
ਹਾਂ, ਮਾਨਤਾਨ ਜ਼ਰੂਰ ਹੋਊ ਬਾਈ। 72,000 ਦੀ ਬੈੜ ਆਪਾਂ ਦੇਣੀ ਆ, 3000 ਮਾਨਤਾਨ ਕਰਤਾ।
ਲੈ ਬਾਈ ਚੱਕੋ, ਜਮਾ ਇੱਕ ਆਫਰ ਹੀ ਕਰਤਾ ਬਾਈ, ਕਹਿੰਦਾ 75,000 ਰੁਪਿਆ ਮੁੱਲ ਆ ਤੇ 72,000 ਦੀ ਆਪਾਂ ਬੈੜ ਦੇ ਦਿਆਂਗੇ।
ਹਾਂ ਜਮਾ ਵੀਰੇ ਦੇਣੀ।
ਠੀਕ ਆ ਬਾਈ,
ਹਾਂ, ਜੇ ਕੋਈ ਦੂਰ ਦਾ ਬੰਦਾ ਹੋਊ ਉਹਨੂੰ 1000 ਰੁਪਿਆ ਹੋਰ ਛੱਡ ਦਾਂਗੇ, ਜੇ ਬਾਹਲਾ ਦੂਰ ਦਾ ਹੋ।
ਠੀਕ ਆ ਬਾਈ।
ਹਾਂ
ਕਹਿੰਦਾ ਜੇ ਕੋਈ ਵਾਹਵਾ ਦੂਰ ਤੋਂ ਬੰਦਾ ਆਉਂਦਾ ਨਾ, ਆਪਾਂ ਉਹਦਾ ਚੰਗਾ ਮਾਨ ਤਾਨ ਕਰ ਦਿਆਂਗੇ।
ਹਾਂ, ਉਹਨੂੰ 1000 ਰੁਪਿਆ ਹੋਰ ਛੱਡ ਦਾਂਗੇ ਆਪਾਂ ਇਹਦਾ।
ਬਾਕੀ ਬਾਈ ਦਾ ਕੰਮ ਵੀਡੀਓ ਤੋਂ ਬਿਨਾਂ ਬਹੁਤ ਚੱਲਦਾ।
ਬਹੁਤ ਚੱਲਦਾ ਵੀਰੇ ਬਹੁਤ।
ਅੱਗੇ ਬਾਈ 2 ਨੰਬਰ ਤੇ ਇਹਦੀ ਕੀ ਡਿਟੇਲ ਆ ਮੱਝ ਦੀ, ਕਿਹੜਾ ਸੂਆ ਸੂੰਦੀ ਆ?
ਹਾਂਜੀ, ਇਹ ਬਾਈ ਤੀਜਾ ਸੂਆ ਸੂੰਦੀ ਆ ਤੇ ਸੂਣ ਜਿਹਦੇ ਪਏ ਆ ਜਾਏ, ਮੰਨ ਕੇ ਚੱਲ ਵੀ ਹਫਤਾ ਲੈ ਜੂ ਮੈਂ।
ਠੀਕ ਆ, ਹਫਤੇ ਦੀ ਕੱਚੀ ਆ।
ਹਾਂ
ਤੇ ਭਰਾ ਦਾ ਕੱਦ ਚੈੱਕ ਕਰਾ ਦੇ ਵੀ ਕਿੱਡਾ ਕੁ ਕੱਦ ਆ।
ਲੈ ਵੀਰੇ ਕੱਦ ਦੇ।
ਲੈ ਬਾਈ ਕੱਦ ਚੈੱਕ ਕਰ ਲਓ, ਕਿੰਨਾ ਹੋਊ ਤੇਰਾ ਕੱਦ ਬਾਈ?
ਮੇਰਾ ਕੱਦ ਤਾਂ ਬਾਈ ਐ ਮੰਨ ਕੇ ਚੱਲ ਵੀ 6 ਫੁੱਟ ਤੋਂ ਥੋੜਾ ਘੱਟ ਆ 2 ਇੰਚ।
ਠੀਕ ਆ, ਤੇ ਬਾਈ ਜਮਾ ਬਾਈ ਦੇ ਬਰੋਬਰ ਜਾਂਦੀ ਆ ਮੱਝ ਦੀ ਕੁਆਲਿਟੀ ਚੈੱਕ ਕਰ ਲਓ।
ਹਾਂਜੀ,
ਕੀ ਰਿਕਾਰਡ ਆ ਵੀਰੇ ਦੁੱਧ ਦਾ ਫਿਰ?
ਦੁੱਧ ਆ ਬਾਈ ਇਹਨੇ ਪਿਛਲੇ ਸੂਏ ਦਿੱਤਾ 19 ਕਿਲੋ ਦੁੱਧ।
19 ਲੀਟਰ ਦੁੱਧ ਪਿਛਲੇ ਸੂਏ ਕੱਢਿਆ ਗਾ।
ਹਾਂ ਵੀਰੇ, ਮਾਲਕਾਂ ਨੇ ਦੱਸਿਆ।
ਠੀਕ ਆ, ਐਤਕੀ ਕਿੰਨਾ ਕੁ ਕੱਢਦੀ?
ਹਾਂ, ਐਤਕੀ ਜੱਸਾ ਹੋਣਾ ਕਹਿੰਦੇ ਵੀ ਰਾਜੀ ਹੋਈ ਆ, 20 ਕਿਲੋ ਦਾ ਕੋਈ ਵਾਲਾ ਨਹੀਂ।
ਕੋਈ ਵਾਲਾ ਨਹੀਂ ਹੈ ਨਾ ਬਾਈ, ਜਿਵੇਂ ਕੱਦ ਬੈੱਡ ਤੇ ਨਰੋਈ ਨਿੱਗਰ ਫੁੱਲ ਆ ਬਾਈ, ਆਪ ਹੀ ਦੱਸਦੇ ਆ ਨਾਮਿਆਂ, ਮਤਲਬ ਐ ਲੱਗਦੀ ਮੈਂ ਨਾਮ ਜਿੱਤੇ ਹੁੰਦੇ ਝੋਟੀ ਦੇ ਹਨਾ, ਇੰਨੀ ਚੰਗੀ ਆ।
ਹਾਂਜੀ ਹਾਂਜੀ, ਹਾਂ ਹਾਂ ਹਾਂ, ਬਿਲਕੁਲ ਬਾਈ ਬਿਲਕੁਲ। ਬੱਚੇ ਬਹੁਤ ਪਿਆਰੇ ਪਾਉਂਦੀ ਆ ਬਾਈ।
ਠੀਕ ਆ ਬਾਈ,
ਮਾਲਕਾਂ ਕੋਲੇ ਦੇ ਦੋ ਬੱਚੇ ਆ, ਬਹੁਤ ਹੀ ਸੁਨੱਖ ਪੁਣੇ ਵਾਲੇ ਬੱਚੇ ਆ।
ਲੈ ਬਾਈ ਫੇਸ ਚੈੱਕ ਕਰ ਲਓ, ਬਹੁਤ ਪਿਆਰਾ ਹੈ। ਖੋਲ ਦੇ ਭਰਾ, ਤੋੜ ਦੇ। ਤੇ ਥਣ ਬਹੁਤ ਸੋਹਣਾ ਲੱਗਾ, ਚਾਰੇ ਥਣ ਨਿਖੜਵੇਂ ਦੇ ਪੂਰੇ ਬਿੱਥੀ ਤੇ ਆ ਬਾਈ, ਇੱਕੋ ਜਿਹਾ ਥਣ ਆ, ਕੋਈ ਛੋਟਾ ਨਹੀਂ ਤੇ ਕੋਈ ਵੱਡਾ ਨਹੀਂ। ਤੋਰਾ ਚੈੱਕ ਕਰ ਲਓ, ਮੈਂ ਕਹਣਾ ਥਣ ਮਲਦੀ ਤੁਰੀ ਜਾਂਦੀ ਆ ਕਿ ਨਹੀਂ ਬਾਈ?
ਹਾਂਜੀ ਹਾਂ ਵੀਰੇ,
ਬਾਈ ਆਹ ਥਣ ਚੈੱਕ ਕਰ ਲਓ ਵੀ ਲੰਘਣ ਨੂੰ ਥੋੜਾ ਰਹਿ ਗਿਆ ਇਹਨੂੰ। ਹਜੇ ਕਿੰਨੇ ਕੁ ਦਿਨ ਲੈ ਜੂ ਭਰਾ ਐਸਟੀਮੇਟ ਦਾ?
ਇਹ ਬਾਈ ਐ ਮੰਨ ਕੇ ਚੱਲਣਾ ਹਫਤਾ ਲੈ ਜਾਊ, ਹਫਤੇ ਤੋਂ ਪਲੱਸ ਬਸੱਕ ਲੈ ਜੇ, ਘੱਟ ਨਹੀਂ ਲੈਂਦੀ ਕਹਿਣ ਦਾ।
ਬਾਈ ਮੰਜਾ ਡੈਂਦਾ, ਮੈਂ ਕਹਣਾ ਚੌੜੀ ਚੂੜੀ ਦਾ ਬਾ ਕਮਾਲ ਆ ਯਾਰ ਹਨਾ।
ਬਾਹਰ ਆ ਉਹਨੂੰ ਵੀ ਤੋੜ ਕੇ ਖਾਣੇ ਵੀਰ।
ਲੈ ਦਿਖਾ ਦਿਓ ਵੀਰੇ।
ਹਾਂ
ਲੈ ਬਾਈ ਚੌੜੀ ਚੂੜੀ ਚੈੱਕ ਕਰ ਲਓ, ਕਿਆ ਬਾਤ ਹੈ, ਜੇ ਕੋਈ ਬੰਦਾ ਲੈ ਗਿਆ ਯਾਦ ਕਰੂ ਕਿ ਨਹੀਂ ਬਾਈ?
ਹਾਂਜੀ ਹਾਂਜੀ ਵੀਰੇ,
ਲੈ ਚੱਲ ਭਰਾ, ਕੋਈ ਗੱਲ ਨਹੀਂ। ਬਾਕੀ ਬਾਈ ਬੰਦੇ ਨੂੰ ਅੰਦਾਜ਼ਾ ਆ ਹੀ ਜਾਂਦਾ, ਇੰਨੀ ਨਰੋਈ ਨਿੱਗਰ ਤੇ ਇੰਨਾ ਪਸ਼ੂ ਪਹਿਲੀ ਗੱਲ ਤਾਂ ਜੰਮਦਾ ਹੀ ਨਹੀਂ ਯਾਰ।
ਜਾਮਦੇ ਨਹੀਂ ਬਾਈ, ਹਰ ਇੱਕ ਘਰੇ ਮਿਲਦੇ ਨਹੀਂ ਐਡਾ ਪਸ਼ੂ।
ਹਾਂ, ਮਿਲਦਾ ਹੀ ਨਹੀਂ ਐਡਾ ਪਸ਼ੂ ਬਾਈ। ਲੈ ਬਾਈ ਥਣ ਆਪਾਂ ਦੁਬਾਰੇ ਚੈੱਕ ਕਰਾਣਾ, ਬਹੁਤ ਸੋਹਣਾ। ਮੈਂ ਕਹਣਾ ਯਾਰ ਭਰਦੀ ਬਹੁਤ ਹੋਊ ਬਾਈ ਹਨਾ।
ਬਾਈ ਹਰਿਆਣੇ ਚੋਂ ਕੱਟੀ ਲਿਆਏ ਸੀ ਬਾਈ ਇਹ ਛੋਟੀ, ਤੇ ਉਹਨੇ ਤਿਆਰ ਕਰੀ ਆ ਵੀਰੇ ਬੈੜ, ਕਹਿੰਦੇ ਪਾ ਮੈਸ।
ਠੀਕ ਆ, ਠੀਕ ਆ, ਉਹਨੇ ਠੀਕ ਆ, ਉਹਨੇ ਤਿਆਰ ਕਰੀ ਆ ਘਰੇ।
ਹਾਂ ਹਾਂ, ਉਹਨੇ ਦੋ ਸੂਏ ਚੋਈ ਆ, ਉਹਨੇ ਬੱਚੇ ਲਏ ਆ ਇਹਦੇ।
ਲੈ ਬਾਈ ਥਣ ਚੈੱਕ ਕਰ ਲਓ।
ਹੁਣ ਇਹਦਾ ਜਿਹੜਾ ਪਹਿਲੇ ਸੂਏ ਦਾ ਬੱਚਾ ਸੀ ਉਹ ਉਹਦੇ ਕੋਲ ਸੂਇਆ ਵਾ।
ਠੀਕ ਆ, ਠੀਕ ਆ।
ਹਾਂ ਹਾਂ ਵੀਰੇ,
ਬੱਚੇ ਬਾਈ ਨਾ ਚੰਗੇ ਪਾਉਂਦੀ ਆ, ਬਹੁਤ ਪਾਉਂਦੀ ਬਾਈ ਚੰਗੇ ਹੋਊ, ਬਾਕੀ ਦੱਸਦੀ ਆ।
ਬਈ ਦੱਸਦਾ।
ਤੁਸੀਂ ਪਿੱਠ ਪੌੜੇ ਪੁੜੇ ਦੀ ਚੜਾਈ ਚੈੱਕ ਕਰ ਲਓ ਵੀ ਕਿੰਨੀ ਕਾ ਬਾਈ, ਆਪ ਚੈੱਕ ਕਰਾ ਦੇ।
ਹਾਂ ਹਾਂ,
ਲੈ ਬਾਈ ਚੈੱਕ ਕਰ ਲਓ, ਤੇ ਬਾਈ ਇਹਦਾ ਫਿਰ ਕੀ ਮੁੱਲ ਰਹੂ?
ਮੁੱਲ ਵੀਰੇ ਇਹਦਾ ਫੋਨ ਤੇ ਹੋਊ, ਮੁੱਲ ਜਾਇਜ਼ ਹੋਊ।
ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਹੋਊ, ਪਰ ਮੁੱਲ ਜਾਇਜ਼ ਹੋਊਗਾ ਮੱਝ ਦੇ ਹਿਸਾਬ ਨਾਲ।
ਹਾਂ ਵੀਰੇ, ਹਾਂ ਹਾਂ ਹਾਂ, ਲਾ ਤੂੰ ਫੁਲਕਾਰੀ ਲਾ ਕੇ ਆਪਾਂ ਸਾਰੀ ਦਿਖਾ ਦਿੰਦੇ, ਮੈਂ ਦੇਖ ਲਓ ਕੋਈ ਬੰਦਾ ਚੌੜੀ ਚੌੜੀ।
ਲੈ ਬਾਈ ਚੈੱਕ ਕਰ ਲਓ, ਚਮਕ ਚੈੱਕ ਕਰੋ ਪਿੰਡੇ ਤੇ ਕਿੰਨੀ ਆ ਕਿ ਨਹੀਂ।
ਹਾਂ ਵੀਰੇ,
ਲੈ ਬਾਈ ਚੈੱਕ ਕਰ ਲਓ। ਮੈਂ ਕਹਿਣਾ ਮਾੜੇ ਬੰਦੇ ਦੀ ਤਾਂ ਬਸ ਦੀ ਗੱਲ ਹੈ, ਪਹਿਲੀ ਗੱਲ ਤਾਂ ਰੱਖਣੀ ਨਹੀਂ, ਹੈ ਨਾ ਬਾਈ?
ਰੱਖਣੀ ਨਹੀਂ, ਸਹੀ ਗੱਲ ਹੈ ਵੀਰੇ।
ਜਿਹੜਾ ਸ਼ੌਕੀਨ ਬੰਦਾ ਹੋਊਗਾ ਉਹੀ ਹੱਥ ਪਾਊਗਾ ਵੀ, ਹਾਂ ਜਿਹੜੇ ਨੂੰ ਪਤਾ ਹੋਇਆ।
ਉਹ ਠਰਕੀ ਬੰਦਾ ਹੀ ਲਊ ਵੀਰੇ ਇਹਨੂੰ। ਬਾਕੀ ਬਾਈ ਲੇਵਾ ਸੂਹ ਨਾ ਲਾ ਦੂਗੀ,
ਲੈ ਬਾਈ ਇੱਕ ਵਾਰੀ ਆਪਾਂ ਹੋਰ ਝਾਤ ਮਰਵਾ ਦਿੰਨੇ ਆ। ਹਜੇ ਐਸਟੀਮੇਟ ਜੇ ਦਿਨ ਬਾਈ ਕੱਢ ਜੂ ਹਫਤਾ, ਹਨਾ?
ਹਫਤਾ ਦਾ ਪੋਲੇ ਹੱਥ ਨਾ ਕੱਢੋ ਬਾਈ, ਤਾਂ ਤੋਂ ਢਲੀ ਨਹੀਂ ਪਈ ਮੈਂ ਹਜੇ ਪੂਰੀ।
ਢਲੀ ਨਹੀਂ ਬਾਈ, ਸਹੀ ਗੱਲ ਆ, ਇੱਕੋ ਜਿਹਾ ਸਰੀਰ ਹੈਗਾ।
ਹਾਂ
ਮੁੱਲ ਵੀ ਬਾਈ ਕਹਿੰਦਾ ਮੱਝ ਦੇ ਹਿਸਾਬ ਨਾਲ ਜਾਇਜ਼ ਹੋਊਗਾ।
ਜਾਇਜ਼ ਹੋਊਗਾ।
ਤੇ ਮੈਕਸੀ ਦੇ ਬਾਈ ਭਰਾ ਕੋਲੇ ਦੋ, ਆਪਾਂ ਦੋਨੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਨਾ, ਬਾਈ ਨਾਲ ਕੰਟੈਕਟ ਕਰਕੇ ਜਰੂਰ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।